ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਅੱਜ ਦੇ ਵਲੌਗ ਵਿੱਚ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਰੈਸਪੀ। ਤੇ ਆਪਾਂ ਨਾ ਕੰਮ ਕਰਕੇ ਹੋਏ ਸੀ ਘਰੋਂ ਫ੍ਰੀ, ਤੇ ਨਾ ਕੰਮ ਕਰਦੇ ਕਰਦੇ ਲੱਗ ਗਈ ਆਪਾਂ ਨੂੰ ਭੁੱਖ, ਤੇ ਆਪਾਂ ਕੁਛ ਬਣਾ ਕੇ ਖਾਂਦੇ ਆ। ਤੇ ਦੀਦੀ ਸੁੱਤੇ ਪਏ ਆ, ਤੇ ਚਲੋ ਆਪਾਂ ਉਹਨਾਂ ਲਈ ਬਣਾ ਲੈਂਦੇ ਆ। ਤੇ ਨਾਲ ਹੀ ਆਪਾਂ ਚਾਹ ਬਣਾਵਾਂਗੇ ਹਨਾ, ਚਾਹ ਨਾਲ ਖਾਣ ਨੂੰ ਵਧੀਆ ਕੋਈ ਚੀਜ਼ ਬਣਾਉਂਦੇ ਆ। ਤੇ ਬਣੇ ਰਹੋ ਆਪਣੇ ਵਲੌਗ ਨਾਲ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਿਆ। ਤੇ ਬਾਕੀ ਹਨਾ ਆਪਾਂ ਨੂੰ ਮੀਨੇ ਦੀ ਤਾਂ ਕਾਲ ਆਈ ਸੀਗੀ, ਤੇ ਉਹਨਾਂ ਨੇ ਅਖੰਡ ਪਾਠ ਰਖਾਇਆ ਹੋਇਆ ਘਰੇ। ਤੇ ਵਾਹਿਗੁਰੂ ਚਲੋ ਹਮੇਸ਼ਾ ਹਰੇਕ ਦੇ ਘਰੇ ਹਨਾ ਇੱਦਾਂ ਦੀਆਂ ਖੁਸ਼ੀਆਂ ਲੈ ਕੇ ਆਵੇ ਹਨਾ, ਵੀ ਖੁਸ਼ੀ ਦਾ ਮੌਕੇ ਤੇ ਸਭ ਨੂੰ ਇਨਵਾਈਟ ਕਰਦੇ ਆ ਹਨਾ ਆਪਾਂ ਖੁਸ਼ੀ ਦੇ ਮੌਕੇ ਤੇ। ਤੇ ਉਹਨਾਂ ਨੇ ਵੀ ਆਪਾਂ ਨੂੰ ਆਪਣੀ ਖੁਸ਼ੀ ਵਿੱਚ ਸ਼ਾਮਲ ਹੋਣ ਲਈ ਕਿਹਾ, ਤੇ ਆਪਾਂ ਜ਼ਰੂਰ ਸ਼ਾਮਲ ਹੋਵਾਂਗੇ। ਤੇ ਬਾਕੀ ਥੋੜ੍ਹਾ ਕੁ ਟਾਈਮ ਉਹਨਾਂ ਦੀ ਕਾਲ ਆਈ ਸੀਗੀ ਹਨਾ, ਤੇ ਬਾਕੀ ਕੋਈ ਗੱਲ ਨਹੀਂ ਹਨਾ, ਆਪਾਂ ਉੱਥੇ ਜਾ ਕੇ ਤੁਹਾਨੂੰ ਦੀਦੀ ਨਾਲ ਵੀ ਮਿਲਾਵਾਂਗੇ ਹਨਾ, ਦਿਖਾਵਾਂਗੇ ਹਨਾ। ਤੇ ਬਾਕੀ ਉਹ ਤਾਂ ਹਜੇ ਸਤਾਰਾਂ ਤਰੀਕ ਨੂੰ ਆ, ਉਹਦੇ ਲਈ ਆਪਾਂ ਸੂਟ ਸੂਟ ਵੀ ਖਰੀਦ ਲਏ ਹਨਾ, ਤਿਆਰੀਆਂ ਸ਼ੁਰੂ ਕਰ ਦਿੱਤੀਆਂ ਸੀਗੀਆਂ। ਤੇ ਦੇਖਦੇ ਹਾਂ ਕੱਲ੍ਹ ਆਪਾਂ ਬਾਹਰ ਵੀ ਕਰਵਾ ਕੇ ਆਈਏ। ਤੇ ਪਹਿਲਾਂ ਚਲੋ ਇਹ ਗੱਲਾਂ ਮੈਂ ਤੁਹਾਡੇ ਨਾਲ ਫੇਰ ਸ਼ੇਅਰ ਕਰੂੰਗੀ, ਪਹਿਲਾਂ ਆਪਾਂ ਕੁਛ ਖਾਣ ਲਈ ਬਣਾ ਲਈਏ, ਕਿਉਂਕਿ ਭੁੱਖ ਤਾਂ ਭੁੱਖ ਤਾਂ ਇੰਨੀ ਲੱਗੀ ਪਈ ਆ ਕਿ ਮੈਨੂੰ ਗੱਲਾਂ ਨਹੀਂ ਆਉਂਦੀਆਂ। ਹਾਂਜੀ, ਤੇ ਸਭ ਤੋਂ ਪਹਿਲਾਂ ਆਪਾਂ ਕੱਟਾਂਗੇ ਆਲੂ। ਤੇ ਤੁਹਾਨੂੰ ਪਤਾ ਹੀ ਆ ਕਿ ਫਰੈਂਚ ਫਰਾਈ ਤੇ ਬਣਦਾ ਨਾ, ਤੇ ਸਾਰਿਆਂ ਨੇ ਕਮੈਂਟ ਕਰਕੇ ਦੱਸੋ ਫਰੈਂਚ ਫਰਾਈ ਕਿਸ ਦੇ ਕਿਸ ਦੇ ਫੇਵਰੇਟ ਆ। ਮੇਰਾ ਤਾਂ ਬਹੁਤ ਜ਼ਿਆਦਾ ਫੇਵਰੇਟ ਆ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਪਸੰਦ ਆ, ਤੇ ਮੈਂ ਤਾਂ ਖਾਂਦੀ ਰਹਿੰਦੀ ਹਾਂ ਨਾ। ਜਦੋਂ ਮੈਂ ਰੈਸਟੋਰੈਂਟ 'ਤੇ ਜਾਂਦੇ ਜਾਂ ਕੁਛ ਤੇ ਹੈ ਨਾ ਖਾਣ ਖਾਣ ਜਾਂਦੇ ਉੱਥੇ, ਮੈਂ ਤਾਂ ਸਨੈਕਸ ਕਰਵਾਉਂਦੀ ਹੁੰਦੀ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਪਸੰਦ ਆ। ਤੇ ਉਹ ਅੱਜ ਆਪਾਂ ਘਰੇ ਬਣਾ ਕੇ ਦੇਖਦੇ ਹਾਂ ਕਿੱਦਾਂ ਬਣਦੇ ਆ। ਤੇ ਤੁਸੀਂ ਪਹਿਲਾਂ ਦੇਖਿਆ ਸੀ ਨਾ, ਉਹ ਆਪਾਂ ਬਣਾਏ ਸੀਗੇ ਬੇਸਣ ਨਾਲ ਹਨਾ, ਤੇ ਹੁਣ ਵੀ ਮੈਂ ਇੱਦਾਂ ਟਰਾਈ ਕਰਕੇ ਦੇਖਦੀ ਹਾਂ। ਤੇ ਬਾਕੀ ਸਾਰਿਆਂ ਨੇ ਕਮੈਂਟ ਕਰਕੇ ਦੱਸੋ ਵੀ ਇਹ ਕੀ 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 ਚੀਜ਼ ਆ। ਤੇ ਵੀ ਅੰਬੀ ਆ, ਬਹੁਤ ਸਵਾਦ ਨਾਲ ਨਾਲ, ਕਿਉਂਕਿ ਭੁੱਖ ਲੱਗੀ ਆ, ਜਲਦੀ ਖਾਵਾਂਗੇ। ਤਾਂ ਮੇਰੀ ਮਰਜ਼ੀ ਨਾਲ ਹੀ ਆਲੂ ਕੱਟੋਗੇ, ਕਿਉਂਕਿ ਮੈਂ ਜ਼ਿਆਦਾ ਨਹੀਂ ਬਣਾਉਣਾ, ਥੋੜ੍ਹਾ ਜਿਹਾ ਬਣਾਵਾਂਗੇ। ਤੇ ਪਰ ਅੰਬੀ ਬਹੁਤ ਸਵਾਦ ਆ, ਸਾਰਿਆਂ ਨੇ ਕਮੈਂਟ ਕਰਕੇ ਦੱਸੋ ਵੀ ਅੰਬੀ ਅੱਜ ਕੱਲ੍ਹ ਕੌਣ ਖਾਂਦਾ। ਅੰਬੀਆਂ ਦਾ ਵੈਸੇ ਅਚਾਰ ਪਾਉਂਦੇ ਨੇ ਆ, ਤੇ ਇਹ ਵੀ ਆਪਾਂ ਅਚਾਰ ਪਾਉਣ ਵਾਸਤੇ ਕੱਟ ਕੇ ਰੱਖੇ ਹੋਏ ਸੀ ਧੁੱਪੇ, ਉੱਤੇ ਨਮਕ ਪਾਤਾ ਹਨਾ, ਤੇ ਨਮਕ ਪਾਉਣ ਨਾਲ ਸਵਾਦ ਹੋਰ ਵੀ ਜ਼ਿਆਦਾ ਸਵਾਦ ਆਉਂਦਾ। ਹਾਂਜੀ, ਤੇ ਆਪਾਂ ਪੰਜ ਆਲੂਆਂ ਦਾ ਛਿਲਕਾ ਲਾਤਾ ਸੀਗਾ, ਤੇ ਹੁਣ ਆਪਾਂ ਇਹਨੂੰ ਚੌਰਸ ਚੌਰਸ ਕੱਟਾਂਗੇ। ਦੇਖੋ ਪਹਿਲਾਂ ਇਸ ਤੇ ਬਰੀਕ ਬਰੀਕ ਕੱਟਾਂਗੇ। ਤਾਂ ਲਓ ਜੀ, ਫਿਰ ਆਪਾਂ ਪਿਆਜ਼ ਕੱਟ ਲਏ ਸੀ, ਇਹਨੂੰ ਆਪਾਂ ਧੋ ਲਿਆ ਸੀਗਾ ਤੇ ਬਾਕੀ ਫਿਰ ਹੁਣ ਤੇ ਆਪਾਂ ਉਹ ਕਰਤਾ ਸੀਗਾ ਤੇ ਇਹਦੇ ਵਿੱਚ ਆਪਾਂ ਕਰਾਂਗੇ ਮਿਰਚ ਐਡ। ਮਿਰਚ ਤੋਂ ਬਾਅਦ ਪਾਵਾਂਗੇ ਮਿਰਚ, ਜਿੰਨੀ ਕੁ ਆਪਾਂ ਖਾਣੀ ਉਹਨਾਂ ਤੋਂ ਘੱਟ ਹੀ ਖਾਂਦੇ ਹਾਂ, ਇਸ ਲਈ ਫਿਰ ਆਪਣੇ ਹਿਸਾਬ ਦੇ ਹਿਸਾਬ ਨਾਲ ਪਾਵਾਂਗੇ। ਇਸ ਤੋਂ ਬਾਅਦ ਪਾਵਾਂਗੇ ਆਪਾਂ ਨਮਕ। ਇਸ ਤੋਂ ਬਾਅਦ ਪਾਵਾਂਗੇ ਆਪਾਂ ਗਰਮ ਮਸਾਲਾ, ਇਹਦੇ ਨਾਲ ਟੇਸਟ ਜ਼ਿਆਦਾ ਵਧੀਆ ਬਣੂਗਾ। ਹਾਂਜੀ, ਹੁਣ ਇਹ ਆਪਾਂ ਮਿਕਸ ਕਰ ਦਾਂਗੇ। ਪੇਸਟ ਹੋ ਗਿਆ ਸੀ ਰੈਡੀ ਤੇ ਹੁਣ ਇੱਧਰ ਆਪਾਂ ਪਾਤਾ ਤੇਲ ਕੜ੍ਹੀ 'ਚ ਤੇ ਹੁਣ ਆਪਾਂ ਇਹਨਾਂ ਨੂੰ ਫਰਾਈ ਕਰਦੇ ਹਾਂ। ਆਪਣਾ ਫਰੰਚ ਫਰਾਈ ਤਾਂ ਬਣ ਗਏ ਸੀਗੇ ਤੇ ਇਹ ਆਪਾਂ ਬਣਾ ਲਏ ਸੀਗੇ ਤੇ ਬਾਕੀ ਬ੍ਰਦਰ ਨੂੰ ਲੱਗੀ ਸੀ ਭੁੱਖ ਤੇ ਆਪਾਂ ਸਬਜ਼ੀ ਬਣਾ ਲਏ ਆ ਨਾਲ। ਦੇਖੋ ਜੀ, ਆਪਾਂ ਅੱਜ ਫਲੀਆਂ ਦੀ ਸਬਜ਼ੀ ਬਣਾਈ ਆ, ਇਹਨੂੰ ਆਪਾਂ ਤੜਕਾ ਲਾਤਾ ਸੀਗਾ।
ਉਹਨੂੰ ਮੋੜ
ਹੈਲੋ ਚੀਚੂ, ਲਓ ਜੀ, ਆਪਣਾ ਮੌਸਮ ਦੇਖੋ ਕਿੰਨਾ ਘੈਂਟ ਹੋਇਆ ਪਿਆ ਤੇ ਸ਼ਾਮ ਦਾ ਟਾਈਮ ਹੋ ਗਿਆ ਤੇ ਆਪਾਂ ਫਰੰਚ ਫਰਾਈ ਖਾ ਲਏ ਸੀ। ਦੀਦੀ, ਕਿੱਦਾਂ ਬਣੇ ਸੀ ਨਾ?
ਹੁੰਦੇ ਵਿਆਹ ਕੇ ਮੱਖੀ
ਦੀਦੀ, ਕਿਵੇਂ ਬਣੇ ਸੀਗੇ ਸਨੈਕ?
ਨਾ
ਹੈ।
ਵਧੀਆ ਬਣੇ ਸੀ
ਸਨੈਕਸ ਤਾਂ ਘੈਂਟ।
ਸਮੈਕ ਕਿਹੜੇ ਸਮੈਕ ਕਿਹੜੇ ਸਮੈਕ?
ਸਨੈਕ? ਸਨੈਕਸ।
ਪਹਿਲਾਂ ਸਮੈਕ ਕਾਹਤੋਂ ਕਿਹਾ?
ਸਮਾਕ ਥੋੜੇ ਕਸ ਸਨੈਕ ਆ। ਹੁਣ ਇੱਧਰ ਆਪਾਂ ਤਾਸ਼ ਖੇਡਣ ਲੱਗ ਪਏ।
ਸਨੈਪਚੈਟ
ਸੰਦੀਪ, ਮੈਂ ਦੋ ਵਾਰ ਜਿੱਤ ਕੇ ਦੋਨੇ ਹਾਰ ਗਏ।
ਚੱਲ
ਦੀਦੀ, Meenu ਦੀਦੀ ਦਾ ਫੋਨ ਆਇਆ ਸੀ,
ਕੀ ਕਹਿੰਦੇ ਸੀ?
ਜਾਣਾ ਆਪਾਂ।
ਉਟਾਈਏ ਨਾ, ਤੂੰ ਹੀ ਮਾਰ ਰਹੀ ਥੱਪੀਆਂ, ਆਹੀ ਮਾਰ ਰਹੀ ਥੱਪੀਆਂ, ਇਹਦੀ ਬਣਾ ਇਹਦੀ ਕਰ ਕਰ ਕਰ।
ਹਾਂ, ਆਪਾਂ ਤਾਂ ਚੱਲ ਕਰ ਫਿਰ ਕੱਢ ਡੰਡ।
ਹਾਂਜੀ, ਤੇ ਆਪਣਾ ਵਲੌਗ the and ਕਰਨ ਵਾਲਾ ਰਹਿ ਗਿਆ ਸੀਗਾ ਤੇ ਉਹ ਅੱਜ ਆਪਾਂ ਕਰਦੇ ਆ। ਤੇ ਬਾਕੀ ਤੇ ਆਪਾਂ ਸਨੈਕਸ ਬਣਾਏ ਸੀ ਘਰੇ ਤੇ ਮੈਨੂੰ ਕਿਉਂਕਿ ਬਾਹਲੇ ਜ਼ਿਆਦਾ ਪਸੰਦ ਆ, ਤੇ ਆਪਾਂ ਖਾ ਲਏ ਸੀਗੇ ਚਾਹ ਨਾਲ। ਤੇ ਬਾਕੀ ਤੁਹਾਨੂੰ ਦੱਸਿਆ ਹੀ ਸੀਗਾ ਨਾ ਵੀ ਆਪਾਂ ਨੂੰ Meenu ਦੀਦੀ ਨੇ ਇਨਵਾਈਟ ਕੀਤਾ ਸੀਗਾ ਤੇ ਉਹਨਾਂ ਨੇ ਆਪਾਂ ਨੂੰ ਆਪਣੀ ਖੁਸ਼ੀ ਵਿੱਚ ਸ਼ਾਮਲ ਹੋਣ ਲਈ ਕਿਹਾ ਤੇ ਆਪਾਂ ਜ਼ਰੂਰ ਜਾਵਾਂਗੇ। ਤੇ ਬਾਕੀ ਜਿਹੜੇ ਫਰੀਦਕੋਟ ਵਾਲੇ ਆ ਉਹ ਜ਼ਰੂਰ ਕਮੈਂਟ 'ਚ ਦਿਲ ਭੇਜਣ। ਤੇ ਬਾਕੀ ਦੇਖਦੇ ਹਾਂ ਜੀ ਆਪਾਂ ਜਿਹੜੇ ਵੀ ਆਪਾਂ ਨੂੰ ਮਿਲਦੇ ਹੈਗੇ ਹਨਾ, ਆਪਾਂ ਫਰੀਦਕੋਟ ਮਿਲਦੇ ਸਾਰਿਆਂ ਨੂੰ। ਤੇ ਆਪਾਂ ਫਰੀਦਕੋਟ ਹੀ ਆਉਣਾ ਤੇ ਤਾਂ ਪਿੰਡ ਫਰੀਦਕੋਟ ਹੀ ਆ, ਬਾਕੀ ਲੋਕੇਸ਼ਨ ਆਪਾਂ ਮੰਗਵਾਵਾਂਗੇ। ਬਾਕੀ ਆਪਾਂ ਨਾ ਦੀਦੀ ਨੂੰ ਪਾਰਟੀ ਤੇ ਮਿਲੇ ਸੀਗੇ ਕਿਰਨ ਬਠਿੰਡਾ ਦੇ ਤੇ ਹਨਾ, ਤੇ ਅਗਲੇ ਨੂੰ ਮਾਣ ਹੁੰਦਾ ਨਾ, ਆਪਣੇ ਮਾਣ ਕਰਕੇ ਆਪਾਂ ਨੂੰ ਅਗਲਾ ਇਨਵਾਈਟ ਕਰਦਾ ਹੈਗਾ। ਤੇ ਆਪਾਂ ਕਿਰਨ ਬਠਿੰਡਾ ਦੀ ਪਾਰਟੀ ਤੇ ਉਹਨਾਂ ਨੂੰ ਮਿਲੇ ਸੀਗੇ ਤੇ ਇਸ ਕਰਕੇ ਉਹਨਾਂ ਨੇ ਫਿਰ ਆਪਾਂ ਨੂੰ ਇਨਵਾਈਟ ਕੀਤਾ। ਤੇ ਆਪਾਂ ਫਿਰ ਇਨਵਾਈਟ ਕੀਤਾ ਸੀਗਾ, ਦੀਪ ਦਾ ਬਰਥਡੇ ਸੈਲੀਬ੍ਰੇਟ ਕੀਤਾ ਸੀ, ਉਹਨਾਂ ਤੋਂ ਆ ਨਹੀਂ ਉਹਨਾਂ ਤੋਂ ਆਇਆ ਨਹੀਂ ਗਿਆ ਹਨਾ। ਤੇ ਚਲੋ ਆਪਾਂ ਵੇਖਦੇ ਹਾਂ ਕਿ ਆਪਾਂ ਤਾਂ ਜਾਵਾਂਗੇ ਹਨਾ। ਤੇ ਬਾਕੀ ਹਾਂਜੀ, ਤੇ ਬਾਕੀ ਫਿਰ ਆਪਾਂ ਮਿਲਦੇ ਹਾਂ ਜੀ ਅੱਗੇ। ਤੇ ਦੀਦੀ ਦੇ ਘਰ ਆਪਾਂ ਜਾਣਾ ਸਤਾਰਾਂ ਤਰੀਕ ਨੂੰ ਪ੍ਰੋਗਰਾਮ ਤੇ। ਤੇ ਅੱਜ ਕਰਾਉਣ ਚੱਲੇ ਆਪਾਂ ਵਾਲ ਕੈਰਾਟਿਨ ਜਾਂ ਸਮੂਥਿੰਗ, ਜੋ ਵੀ ਹੋਇਆ ਅਗਲਾ ਵਾਲ ਦੀ ਕੰਡੀਸ਼ਨ ਦੇਖ ਕੇ ਨਾ ਕਰ ਦੇਣਾ। ਤੇ ਬਾਕੀ ਫਿਰ ਇਹ ਆਪਾਂ ਵਲੌਗ ਤੁਹਾਨੂੰ ਦਿਖਾਵਾਂਗੇ ਅਗਲੇ 'ਚ। ਤੇ ਹੁਣ ਆਪਾਂ ਅੱਜ ਦਾ ਵਲੌਗ ਕਰਦੇ ਐਂਡ ਤੇ ਮਿਲਦੇ ਹਾਂ ਜੀ ਆਪਾਂ ਅਗਲੇ ਵਲੌਗ 'ਚ। ਤੇ ਅਗਲਾ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ ਤੇ ਆਪਣਾ ਵਲੌਗ ਕਿੱਦਾਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੀ ਫਿਰ ਫਰੀਦਕੋਟ ਵਾਲੇ ਰਹੋ ਤਿਆਰ, ਆਪਾਂ ਮਿਲਦੇ ਹਾਂ ਜੀ ਤੁਹਾਨੂੰ ਫਰੀਦਕੋਟ ਅੱਗੇ। ਤੇ ਕਮੈਂਟਾਂ 'ਚ ਦੱਸ ਦਿਓ ਜਿਨ੍ਹਾਂ ਦਾ ਪਿੰਡ ਫਰੀਦਕੋਟ ਆ। ਤੇ ਆਪਾਂ ਆ ਰਹੇ ਹਾਂ। ਧੰਨਵਾਦ ਜੀ।